ਖਬਰ ਤਹਿਸੀਲ ਖੰਨਾ ਦੇ ਅਧੀਨ ਪੈਂਦੇ ਪਿੰਡ ਘੁੰਗਰਾਲੀ ਰਾਜਪੂਤਾਂ ਤੋਂ ਹੈ, ਜਿੱਥੇ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸਪੋਰਟਸ ਕਲੱਬ ਵੱਲੋਂ ਚਾਰ ਰੋਜ਼ਾ ਖੇਡ ਮੇਲਾ ਕਰਵਾਇਆ ਗਿਆ। ਇਸ ਖੇਡ ਮੇਲੇ ਦੇ ਅਖੀਰਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਆਪਣੀ ਹਾਜ਼ਰੀ ਲਗਵਾਉਣ ਲਈ ਪਹੁੰਚੇ। ਇਸ ਸਮੇਂ ਜਿੱਥੇ ਜ਼ਿਲ੍ਹਾ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਅਤੇ ਹੋਰ ਦਰਜਾ ਅਫਸਰ ਸਾਹਿਬਾਨ ਹਾਜ਼ਰ ਸਨ, ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਖੇਡਾਂ ਹੀ ਹਨ ਜੋ ਕਿ ਪੰਜਾਬ ਦੇ ਨੌਜਵਾਨਾਂ ਉੱਤੇ ਲੱਗੇ ਨਸ਼ੇ ਦਾ ਕਲੰਕ ਪੰਜਾਬ ਵਿੱਚੋਂ ਖਤਮ ਕਰ ਸਕਦੀਆਂ ਹਨ। ਇਸ ਮੌਕੇ ਭਗਵੰਤ ਮਾਨ ਵੱਲੋਂ ਸਵਾ ਅੱਠ ਕਰੋੜ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਪਿੰਡ ਦੇ ਵੱਖ-ਵੱਖ ਵਿਕਾਸ ਕਾਰਜਾਂ ਲਈ ਰਾਸ਼ੀ ਦਾ ਐਲਾਨ ਵੀ ਕੀਤਾ। ਉਹਨਾਂ ਨੇ ਕਿਹਾ ਕਿ ਜੋ ਐਲਾਨ ਕੀਤੇ ਗਏ ਸਨ, ਉਹ ਸਾਰੇ ਕੰਮ ਜਲਦ ਹੀ ਪੂਰੇ ਕਰਵਾਏ ਜਾਣਗੇ।
ਮਾਵਾਂ ਭੈਣਾਂ ਦੀ ਗਿਣਤੀ ਹੁੰਦੀ ਨਹੀਂ, ਨਾ ਦੇ ਬਰਾਬਰ ਹੀ ਹੁੰਦੀ ਹੈ, ਪਰ ਕਿਉਂਕਿ ਫੁੱਟਬਾਲ ਦਾ ਟੂਰਨਾਮੈਂਟ ਹੈ, ਨਾਲ ਵਾਲੀਬਾਲ ਚੱਲ ਰਹੀ ਹੈ ਤੇ ਪਿੰਡ ਦਾ ਇੱਕ ਸਾਂਝੇ ਹੋਣ ਦਾ ਇਹੀ ਸੰਕੇਤ ਹੁੰਦਾ ਹੈ ਕਿ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਲੋਕ ਜਿਹੜੇ ਨੇ ਉਹ ਇੱਥੇ ਪਹੁੰਚੇ ਹੈ। ਬਹੁਤ ਬਹੁਤ ਤੁਹਾਨੂੰ ਵਧਾਈਆਂ। ਬਹੁਤ ਦੇਰ ਬਾਅਦ ਪੰਜਾਬ ਦੇ ਵਿੱਚ ਛੱਤਾਂ ਤੇ, ਕੋਠਿਆਂ ਤੇ ਮਾਵਾਂ, ਭੈਣਾਂ ਜਾਂ ਦਰਸ਼ਕਾਂ ਨੂੰ ਦੇਖਿਆ। ਸੋ ਇਹਦੇ ਲਈ ਮੈਂ ਘੁੰਗਰਾਲੀ ਰਾਜਪੂਤਾ ਪਿੰਡ ਦੇ ਲੋਕਾਂ ਦਾ, ਪੰਚਾਇਤ ਦਾ, ਪਤਵੰਤੇ ਸੱਜਣਾ ਦਾ, ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹਾ ਮਾਹੌਲ ਜਿਹੜਾ ਹੈ ਉਹ ਇਹਨਾਂ ਪਲੇਅਰਾਂ ਨੂੰ ਦੇਤਾ, ਕਿਉਂਕਿ ਆਪਣੇ ਜ਼ਿਆਦਾਤਰ ਕਬੱਡੀ ਟੂਰਨਾਮੈਂਟ ਹੀ ਹੁੰਦੇ ਆ, ਪਰ ਇਹ ਜਿਹੜਾ ਫੁੱਟਬਾਲ ਦਾ ਜਿਹੜਾ ਕਲਚਰ ਹੈ ਮਾਲਪੁਰ ਵਾਲੇ ਪਾਸੇ ਹੈ, ਉਧਰ ਦੁਆਬੇ 'ਚ। ਤੇ ਪਰ ਖੁਸ਼ੀ ਉਹਦੀ ਕਿ ਨਾਲ ਟਰੈਕ ਵੀ ਬਣਿਆ ਹੋਇਆ ਹੈ, ਐਥਲੈਟਿਕਸ ਵੀ ਚੱਲੀ ਹੋਣੀ ਤੇ ਨਾਲ ਗਰਾਊਂਡ ਬਹੁਤ ਸ਼ਾਨਦਾਰ ਹੈ ਤੇ ਉਧਰ ਮੇਰੀ ਫੇਵਰੇਟ ਗੇਮ ਵਾਲੀਬਾਲ ਸ਼ੂਟਿੰਗ ਚੱਲੀ ਜਾਂਦੀ ਹੈ। ਤੇ ਅਗਲੇ ਬੱਚੇ, ਆਉਣ ਵਾਲੇ ਬੱਚਿਆਂ ਨੂੰ ਬੜਾ ਇਹਦੇ ਚੋਂ ਸਿੱਖਿਆ ਮਿਲਦੀ ਹੈ ਕਿ ਮੈਂ ਵੀ ਇਹਨਾਂ ਵਾਂਗੂ ਖੇਡਿਆ ਕਰੂੰਗਾ, ਗੋਲ ਕਰਿਆ ਕਰੂੰਗਾ, ਮੈਨੂੰ ਵੀ ਇਨਾਮ ਮਿਲਣਗੇ, ਮੈਨੂੰ ਵੀ ਲੋਕ ਆ ਕੇ ਆਟੋਗ੍ਰਾਫ ਮੇਰੇ ਤੋਂ ਲੈਣਗੇ। ਸੋ ਬੱਚਿਆਂ ਨੂੰ ਬਹੁਤ ਇੱਕ, ਜਿਵੇਂ ਆਪਾਂ ਕਹਿੰਦੇ ਕਿ ਜੋਤ ਤੋਂ ਜੋਤ ਜਗਦੀ ਹੈ, ਇੱਕ ਜਿਹੜੀ ਚਿਣਗ ਮਿਲਦੀ ਹੈ ਕਿ ਮੈਂ ਵੀ ਕੁਝ ਕਰਨਾ ਹੈ। ਸੋ ਬੜੀ ਵਧੀਆ ਕਮੈਂਟਰੀ ਨਾਲ ਨਾਲ ਕਰ ਰਹੇ ਸੀਗੇ ਕਿ ਖੇਡਾਂ ਜਿਹੜੀਆਂ ਨੇ ਉਹ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਤਿੰਨ ਸਾਲ ਤੋਂ। ਉਹਦੇ ਵਿੱਚ ਬਹੁਤ ਸਾਰੇ ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਜਿਹੜਾ ਖਿਡਾਰੀ ਖੇਡ ਰਿਹਾ। ਕਈ ਵਾਰੀ ਇੱਕੋ ਪਰਿਵਾਰ ਦੀਆਂ ਤਿੰਨ ਤਿੰਨ ਪੀੜ੍ਹੀਆਂ, ਪੋਤਾ ਵੀ ਖੇਡਦਾ, ਦਾਦਾ ਵੀ ਤੇ ਬਾਪੂ ਵੀ, ਆਪਣੇ ਆਪਣੇ ਉਮਰ ਦੇ ਵਰਗ ਦੇ ਵਿੱਚ। ਸੋ ਇਹਦੇ ਨਾਲ ਖੇਡਾਂ ਨੂੰ ਉਤਸ਼ਾਹਤ ਜਿਹੜਾ ਮਿਲਦਾ। ਨਾਲ ਇਹ ਹੈ ਕਿ ਆ ਜਿਹੜਾ ਕਲੰਕ ਜਿਹੜਾ ਪੰਜਾਬ ਦੇ ਸਿਰ ਤੇ ਨਸ਼ਿਆਂ ਵਾਲਾ ਲੱਗਦਾ, ਉਹ ਉਹਦਾ ਸਭ ਤੋਂ ਵੱਡਾ ਬਦਲ ਕਹਿ ਲਓ ਜਾਂ ਉਹਦੀ ਕਾਟ ਕਹਿ ਲਓ, ਉਹ ਆ ਖੇਡਾਂ ਹੀ ਨੇ। ਇੱਥੇ ਜਦੋਂ ਗਰਾਊਂਡ 'ਚ ਆਉਂਦੇ ਆ ਪਲੇਅਰ, ਉਹ ਆਪਦੇ ਸਰੀਰ ਵੱਲ ਧਿਆਨ ਦਿੰਦੇ ਆ, ਆਪਦੀ ਫਿਟਨੈਸ ਵੱਲ ਧਿਆਨ ਦਿੰਦੇ, ਉਹਨਾਂ ਦਾ ਇੱਧਰ ਉੱਧਰੋਂ ਧਿਆਨ ਭਟਕਦਾ, ਜਿਹੜਾ ਉਹ ਸ਼ਾਂਤ ਹੁੰਦਾ, ਕੋਈ ਲੜਾਈਆਂ ਪੜਾਈਆਂ 'ਚ ਨਹੀਂ ਪੈਂਦੇ, ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਦੇ ਆ। ਦੋਨੇ ਟੀਮਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ। ਜਿੱਤ ਹਾਰ ਚੱਲਦੀ ਰਹਿੰਦੀ ਹੈ ਵੀਰੇ, ਕੋਈ ਟੀਮ ਇਸ ਗਰਾਊਂਡ 'ਚ ਹਾਰ ਜਾਂਦੀ ਹੈ, ਅਗਲੇ 'ਚ ਜਿੱਤ ਜਾਂਦੀ ਹੈ। ਫਸਟ ਆਉਣ ਵਾਲਾ ਜਿਹੜਾ ਬੜੀ ਜਲਦੀ ਆਪਾਂ ਨੂੰ ਪਤਾ ਲੱਗ ਜੂਗਾ। ਜਿਹੜਾ ਫਸਟ ਆਉਣਗੇ, ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਨੂੰ ਮੈਂ ਪਹਿਲੀ ਐਡਵਾਂਸ 'ਚ ਵਧਾਈ ਦੇ ਦਿੰਦਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਨਾ ਹੁੰਦੇ ਫਿਰ ਮੈਚ ਹੀ ਨਹੀਂ ਹੋਣਾ ਸੀ, ਫਿਰ ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਇਸ ਕਰਕੇ ਇਹ ਖੇਡਾਂ ਹੀ ਨੇ ਜਿਹਦੇ ਵਿੱਚ ਫਸਟ ਵਾਲਾ ਸੈਕੰਡ ਵਾਲੇ ਨਾਲ ਮੈਚ ਤੋਂ ਬਾਅਦ ਹੱਥ ਮਿਲਾਉਂਦਾ, ਹਾਰਨ ਵਾਲੇ ਨਾਲ ਹੱਥ ਮਿਲਾਇਆ ਜਾਂਦਾ। ਨਹੀਂ ਤਾਂ ਆਪਾਂ ਦੇਖਦੇ ਹਾਂ ਜੇ ਦੇਸ਼ਾਂ ਦਾ ਜੰਗ ਲੱਗ ਜਾਂਦੀ ਹੈ, ਉਹ ਹਾਰਨ ਤੋਂ ਬਾਅਦ ਕੋਈ ਇੱਕ ਮੁਲਕ ਹਾਰ ਜਾਂਦਾ, ਉਹ ਹੱਥ ਨਹੀਂ ਮਿਲਾਉਂਦੇ, ਉਹ ਕਹਿੰਦੇ ਬਦਲਾ ਲਵਾਂਗੇ ਜਦੋਂ ਦੁਬਾਰਾ ਟਾਈਮ ਮਿਲ ਗਿਆ। ਸੋ ਇੱਕ ਖੇਡਾਂ ਹੀ ਨੇ ਜਿਹਦੇ ਵਿੱਚ ਹਾਰਨ ਤੋਂ ਬਾਅਦ ਜਿੱਤਣ ਵਾਲੇ ਹਾਰਨ ਵਾਲਿਆਂ ਨੂੰ ਵਧਾਈ ਦਿੰਦੇ ਆ ਵੀ ਬਹੁਤ ਵਧੀਆ ਖੇਡੇ ਤੁਸੀਂ, ਹਾਰਡ ਲੱਕ। ਹਾਰਨ ਵਾਲੇ ਜਿੱਤਣ ਵਾਲਿਆਂ ਨੂੰ ਵਧਾਈ ਦਿੰਦੇ ਆ ਵੀ ਤੁਸੀਂ ਬਾਈ ਅੱਜ ਵਧੀਆ ਖੇਡੇ, ਸਾਡਾ ਦਿਨ ਨਹੀਂ ਸੀ, ਅੱਜ ਤੁਹਾਡਾ ਦਿਨ ਸੀ। ਸੋ ਇਹ ਬਹੁਤ ਇੱਕ ਵਧੀਆ ਮੈਨੂੰ ਅੱਜ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਅਸੀਂ ਲੈ ਕੇ ਫਿਰਦੇ ਹਾਂ, ਮੈਨੂੰ ਇਹ ਘੁੰਗਰਾਲੀ ਰਾਜਪੂਤਾਂ ਦੇ ਇਸ ਗਰਾਊਂਡ 'ਚ ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ। ਔਰ ਬਾਕੀ ਪਿੰਡ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ ਪਝੱਤਰ ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਇੱਥੇ ਬਣਾਉਣ ਦਾ ਪੱਚੀ ਲੱਖ ਰੁਪਏ ਦਾ ਉਹ ਸਾਡਾ ਪੰਜਾਹ, ਅਸੀਂ ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ। ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ ਸਾਢੇ ਅੱਠ ਸੌ ਤੋਂ ਉੱਪਰ ਅੱਠ ਸੌ ਸੱਠ ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿੱਦਾਂ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਪਹਿਲਾਂ ਇੱਕ ਹੋਰ ਪੰਗਾ ਸੀ, ਮੈਂ ਵੀ ਸੰਗਰੂਰ ਲਾਈਟਾਂ ਬਹੁਤ ਦਿੱਤੀਆਂ, ਬੈਟਰੀ ਰਾਤ ਨੂੰ ਚੋਰੀ ਹੋ ਜਾਂਦੀ ਸੀ।
ਬੈਟਰੀ ਲੈ ਜਾਂਦੇ ਸੀ ਰਾਤ ਨੂੰ। ਹੁਣ ਉਹ ਲਾਈਟਾਂ ਹੀ ਇਹੋ ਜਿਹੀਆਂ ਬਣਵਾਈਆਂ ਸੀ, ਬੈਟਰੀ ਵਿੱਚ ਹੀ ਹੈ। ਹੁਣ ਕਿਤੇ ਬੈਠਾ ਨਾ ਹੋਵੇ ਕੋਈ, ਅਗਲਾ ਕਹਿੰਦਾ ਵਿੱਚ ਵਾਲੀ ਵੀ ਖੋਲਣ ਦਾ ਕੋਈ ਲੱਭ ਲਈਏ, ਵੀ ਵਿੱਚ ਵਾਲੀ ਜੇ ਵਿੱਚ ਹੀ ਹੈ, ਵਿੱਚ ਵਾਲਾ ਵੀ ਨਟ ਲੈ ਜਾਂਗੇ ਆਪਾਂ, ਜਗਾੜੀ ਤਾਂ ਹੈਗੇ ਆਪਾਂ, ਹਨਾ। ਤੇ ਸਟਰੀਟ ਲਾਈਟਾਂ ਵਾਸਤੇ ਉੱਨੀ ਲੱਖ ਰੁਪਈਆ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ, ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਸਾਡੇ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜਿਆ ਪਿਆ। ਤੋ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ। ਤੇ ਉੱਨੀ ਲੱਖ ਰੁਪਈਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ ਆਪ ਹੀ, ਜਿਹੜੀ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪ ਹੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪ ਹੀ ਬੁਝ ਜਾਣਗੀਆਂ। ਕੋਈ ਉਹਦਾ ਕੋਈ ਏਦਾਂ ਦਾ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ। ਤੇ ਬਾਕੀ ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆਹ ਜਿਹੜਾ ਸਿਸਟਮ ਹੈ ਉਹ ਪਾ ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਉਹ ਲਗਭਗ ਇਹ ਉਨਤਾਲੀ ਕੁ ਲੱਖ ਚਾਲੀ ਕੁ ਲੱਖ ਦਾ ਪ੍ਰੋਜੈਕਟ ਹੈ ਇਹ, ਇਹ ਅਸੀਂ ਤੁਹਾਡੇ ਪਿੰਡ ਦਾ ਕਨਫਰਮ ਹੈ। ਤੇ ਗੋਬਿੰਦਪੁਰਾ ਪਿੰਡ ਜਿਹੜਾ ਐਸਸੀ ਸਮਾਜ ਦਾ ਸ਼ਮਸ਼ਾਨ ਘਾਟ ਹੈ, ਉਹਦੇ ਤੱਕ ਰਸਤਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਬੰਦਾ ਗਮ 'ਚ ਹੁੰਦਾ ਹੈ, ਉਸ ਵੇਲੇ ਕੋਈ ਸੁਰਤ ਨਹੀਂ ਹੁੰਦੀ। ਤੇ ਪ੍ਰਮਾਤਮਾ ਰੱਬ ਕਰੇ ਸੁਖੀ ਬਸਣ ਸਾਰੇ, ਤੰਦਰੁਸਤੀ ਰਹਿਣ। ਸੋ ਉਹਦਾ ਵੀ ਅਸੀਂ ਡੇਢ ਕਰੋੜ ਦਾ ਪ੍ਰੋਜੈਕਟ ਹੈ। ਟੋਟਲ ਤੁਹਾਡਾ ਜੀ ਅੱਠ ਕਰੋੜ ਸੋਲਾਂ ਲੱਖ ਪੰਦਰਾਂ ਹਜ਼ਾਰ ਦਾ ਬਣਦਾ। ਸੋ ਯਾਨੀ ਕਿ ਸਵਾ ਕੁ ਅੱਠ ਕਰੋੜ ਲਾ ਲਓ, ਤੇ ਇਹ ਤੁਹਾਡਾ ਪੈਸਾ ਸਮੇਂ-ਸਮੇਂ ਤੇ ਤੁਹਾਡੇ ਕੋਲੇ ਆਈ ਜਾਊਗਾ। ਪਰ ਹਾਂ, ਇੱਕ ਮੇਰੀ ਬੇਨਤੀ ਹੈ, ਇਹ ਪੈਸੇ ਨੂੰ ਲਵਾਉਣਾ ਤੁਸੀਂ ਆਪ ਕੋਲੇ ਖੜ ਕੇ ਹੈ। ਵੀ ਜੇ ਫਰਜ਼ ਕਰ ਲਓ ਸੜਕ ਬਣਦੀ ਹੈ, ਇਹ ਨਾ ਕਹੋ ਸਰਕਾਰ ਦੀ ਬਣਦੀ ਹੈ, ਆਪ ਚੈੱਕ ਕਰਿਓ ਵੀ ਭਾਈ ਮਟੀਰੀਅਲ ਕਿਹੋ ਜਿਹਾ ਪਾ ਰਿਹਾ ਬੰਦਾ ਠੇਕੇਦਾਰ। ਮਾੜੀਆਂ ਇੱਟਾਂ ਲਾ ਗਿਆ, ਫੇਰ ਛੇ ਮਹੀਨੇ ਨੂੰ ਖੜੇ ਹੋਵੋਗੇ ਜੀ ਉਹ ਜਿਹੜੀ ਸੋਲਾਂ ਫੁੱਟੀ ਸੀ ਉਹ ਤਾਂ ਜੀ ਹੁਣ ਪੰਜ ਸੱਤ ਫੁੱਟੀ ਰਹਿ ਗਈ, ਉਹਦਾ ਬਾਕੀ ਤਾਂ ਟੁੱਟ ਗਈ, ਹੈ ਨਾ। ਉਹਦਾ ਕੀ ਫਾਇਦਾ ਹੋਇਆ? ਕੋਲੇ ਖੜ ਕੇ ਕਰਾ ਲਿਓ, ਕਿਉਂਕਿ ਤੁਹਾਡੀ ਤੁਹਾਡੇ ਹੀ ਕੰਮ ਹੋਣੀ ਹੈ ਚੀਜ਼ ਉਹ। ਤੇ ਇਹ ਤੁਸੀਂ ਪੈਸੇ ਤੁਹਾਨੂੰ ਅਸੀਂ ਦੱਸ ਕੇ ਪਾਵਾਂਗੇ ਸਾਰੇ ਪਿੰਡ ਨੂੰ, ਤੇ ਤੁਸੀਂ ਵੀ ਅਨਾਉਂਸਮੈਂਟ ਕਰਕੇ ਭਾਈ ਇੰਨੇ ਪੈਸੇ ਪਹੁੰਚ ਚੁੱਕੇ ਨੇ, ਆਜੋ ਆਪਾਂ ਇੱਥੇ ਆ ਬਣਾ ਲਈਏ। ਬਾਕੀ ਕੁਝ ਨਰੇਗਾ ਤੋਂ ਕੰਮ ਲਵਾਂਗੇ ਤਾਂ ਕਿ ਨਰੇਗਾ ਵਾਲਿਆਂ ਨੂੰ ਵੀ ਕੰਮ ਮਿਲੇ, ਰੋਜ਼ਗਾਰ ਮਿਲੇ, ਠੀਕ ਹੈ ਨਾ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਤੁਹਾਡੇ ਪਿੰਡ ਜਿਹੜਾ ਅੱਜ ਖੇਡ ਮੇਲਾ ਕਰਾਇਆ, ਕਿੰਨੇ ਦਿਨ ਤੋਂ ਚੱਲ ਰਿਹਾ ਜੀ ਇਹ?
ਇਹ ਜਿਹੜਾ ਖੇਡ ਮੇਲਾ ਜੀ, ਅਠੱਤੀਵਾਂ ਖੇਡ ਮੇਲਾ ਤੇਰਾਂ ਤਰੀਕ ਤੋਂ ਫਰਵਰੀ ਤੋਂ ਲੈ ਕੇ ਸੋਲਾਂ ਫਰਵਰੀ ਤੱਕ ਕਰਾਇਆ ਗਿਆ ਜੀ।
ਕਿਹੜੀਆਂ ਕਿਹੜੀਆਂ ਗੇਮਾਂ?
ਇਹਦੇ ਵਿੱਚ ਜੀ ਫੁੱਟਬਾਲ, ਐਥਲੈਟਿਕਸ ਮੁੰਡੇ ਕੁੜੀਆਂ ਦੀ ਤੇ ਅੰਡਰ ਏਜ ਵੀ ਸੀਗੀ, ਚੌਦਾਂ ਤੇ ਉੱਨੀ ਸੀਗੀ ਜੀ, ਵਾਲੀਬਾਲ, ਰੱਸੇ ਦੇ ਮੁਕਾਬਲੇ, ਬਾਜੀ ਤੇ ਬਾਕੀ।
ਤੇ ਅੱਜ ਸੀਐਮ ਸਾਹਿਬ ਆਏ ਸੀ, ਕਿਹੜੀਆਂ ਚੀਜ਼ਾਂ ਦਾ ਐਲਾਨ ਕਰਕੇ ਗਏ ਨੇ ਤੁਹਾਡੇ?
ਸੀਐਮ ਸਾਹਿਬ ਨੂੰ ਜਿਹੜੀਆਂ ਅਸੀਂ ਮੰਗਾਂ ਰੱਖੀਆਂ ਸੀਗੀਆਂ ਜੀ ਆਪਦੀਆਂ ਪਿੰਡ ਦੀਆਂ, ਉਹ ਸਾਰੀਆਂ ਹੀ ਮੰਗਾਂ ਉਹ ਐਲਾਨ ਕਰ ਗਏ ਆ ਜੀ।
ਠੀਕ ਹੈ। ਕਿੰਨੇ ਪੈਸੇ ਦੀ ਅਮਾਉਂਟ ਦਾ ਐਲਾਨ ਕਰਕੇ ਗਏ ਨੇ ਜੀ?
ਅੱਠ ਕਰੋੜ ਸੱਠ ਲੱਖ ਰੁਪਏ ਦੀ ਅਮਾਉਂਟ ਦਾ ਐਲਾਨ ਕਰਕੇ ਗਏ ਆ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਉਹਨਾਂ ਨੇ ਸਾਡੇ ਪਿੰਡ ਆਏ ਤੇ ਸਾਡੇ ਪਿੰਡ ਨੂੰ ਇੰਨਾ ਮਾਣ ਬਖਸ਼ਿਆ।
ਤਕਰੀਬਨ ਅੱਠ ਕਰੋੜ ਪੰਦਰਾਂ ਲੱਖ ਰੁਪਏ ਦੇ ਕੰਮ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਗਿਣਾਏ ਸੀ। ਔਰ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣਾ ਵਾਅਦਾ ਨਿਭਾਉਂਦੇ ਹੋਏ ਅੱਜ ਖੰਨੇ ਦੇ ਪਿੰਡ ਘੁੰਗਰਾਲੀ ਰਾਜਪੂਤਾਂ ਪਿੱਛੇ ਵਿਖੇ ਪਹੁੰਚ ਕੇ ਅੱਜ ਪੰਚਾਇਤ ਦੇ ਵਿੱਚ ਜਿੱਥੇ ਇਹ ਟੂਰਨਾਮੈਂਟ ਦੇ ਵਿੱਚ ਆ ਕੇ ਬੱਚੇ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ, ਉੱਥੇ ਨਾਲ ਹੀ ਇਸ ਪਿੰਡ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਨੇ ਉਹਨੂੰ ਮੰਨਦੇ ਹੋਏ, ਔਰ ਨਾ ਸਿਰਫ ਪਿੰਡ ਦੀਆਂ, ਇਸ ਪਿੰਡ ਨੂੰ ਆਉਂਦੀਆਂ ਜਿੰਨੀਆਂ ਲਿੰਕ ਰੋਡਾਂ ਨੇ, ਜਿੰਨੀਆਂ ਲਿੰਕ ਸੜਕਾਂ ਨੇ, ਉਹਨਾਂ ਨੂੰ ਚੌੜਾ ਕਰਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਉਣ ਦੀਆਂ ਜਿੰਨੀਆਂ ਵੀ ਮੰਗਾਂ ਸੀ ਪਿੰਡ ਵਾਲਿਆਂ ਨੇ ਰੱਖੀਆਂ, ਉਹ ਸਾਰੀਆਂ ਨੂੰ ਅਪਰੂਵ ਕਰਕੇ ਅੱਠ ਕਰੋੜ ਪੰਦਰਾਂ ਲੱਖ ਰੁਪਏ ਦੇ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦੇ ਕੇ ਗਏ। ਉਹ ਸ਼ਰੇਆਮ ਇੱਕ ਪੰਜਾਬ ਦੇ ਪ੍ਰਤੀ ਜਿਹੜਾ ਕੇਂਦਰ ਸਰਕਾਰ ਦਾ ਜਿਹੜਾ ਇੱਕ ਪੱਖਪਾਤੀ ਰਵੱਈਆ ਉਹ ਸਾਹਮਣੇ ਨਿਖੜ ਕੇ ਆਉਂਦਾ ਹੈ। ਦੇਖੋ, ਬਾਕੀ ਸੂਬਿਆਂ ਚੋਂ ਵੀ ਆ ਰਹੇ ਨੇ, ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ, ਇੰਨੇ ਸੌ ਸੈਂਕੜੇ ਏਅਰਪੋਰਟ, ਕੋਈ ਏਅਰਪੋਰਟ ਨਹੀਂ ਹੋਰ ਲੱਭਿਆ, ਕੱਲਾ ਪੰਜਾਬ ਦਾ, ਉਹ ਵੀ ਇੱਕ ਬਾਰਡਰ ਦੇ ਉੱਤੇ ਅੰਮ੍ਰਿਤਸਰ ਏਅਰਪੋਰਟ ਲੱਭਿਆ। ਇਹ ਸ਼ਰੇਆਮ ਪੰਜਾਬ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਤੇ ਪੰਜਾਬ ਤੋਂ ਵੱਧ, ਪੰਜਾਬ ਸੂਬੇ ਤੋਂ ਵੱਧ ਗੁਜਰਾਤ ਦੇ, ਪੰਜਾਬ ਤੋਂ ਵੱਧ ਯੂਪੀ ਦੇ, ਹਰਿਆਣੇ ਦੇ ਨੌਜਵਾਨ ਨੇ ਜਿਹੜੇ ਉਹਦੇ ਚ ਆ ਰਹੇ ਨੇ। ਸੋ ਇਸ ਕਰਕੇ ਇਹ ਜਿਹੜੀ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਜਿਵੇਂ ਕਿ ਦਿੱਲੀ ਇਲੈਕਸ਼ਨਾਂ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰੀ ਇਲੈਕਸ਼ਨਾਂ ਦਾ ਜਿਹੜਾ ਬਿਗਲਾ ਵੱਜ ਚੁੱਕਿਆ, ਇਕੱਤੀ ਮਈ ਨੂੰ ਜਿਹੜੀਆਂ ਇਲੈਕਸ਼ਨਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਉਦੋਂ ਕਿੱਦਾਂ ਦੀ ਆਮ ਆਦਮੀ ਪਾਰਟੀ ਦੀ ਤਿਆਰੀ ਹੈ?
ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ। ਦੇਸ਼ ਦੀ ਹਿਸਟਰੀ ਚੱਕ ਕੇ ਦੇਖ ਲਓ, ਫਿਊਚਰ ਹਿਸਟਰੀ 'ਚ ਪਿਆ ਹੁੰਦਾ, ਹਿਸਟਰੀ ਚੱਕ ਕੇ ਦੇਖ ਲਓ, ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਜਿਹਦਾ ਇਸ ਸਮੇਂ ਅਮਰਜਿੰਗ ਫਿਊਚਰ ਜਿਸ ਤਰੀਕੇ ਨਾਲ ਗਰੋ ਕਰ ਰਹੀ ਹੈ, ਜਿਸ ਪਰਸੈਂਟੇਜ ਨਾਲ ਗਰੋ ਕਰ ਰਹੀ ਹੈ, ਜਿੰਨੀਆਂ ਅੱਜ ਵੱਡੀਆਂ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਕਹਾਂਦੀਆਂ, ਉਹਨਾਂ ਦੀ ਰੇਸ਼ੋ ਕੱਢ ਕੇ ਦੇਖ ਲਿਓ, ਦਸ ਸਾਲਾਂ 'ਚ ਜਿੰਨਾ ਉਹਨਾਂ ਨੇ ਗਰੋ ਕੀਤਾ ਸੀ, ਅਸੀਂ ਉਹਨਾਂ ਪਾਰਟੀਆਂ ਤੋਂ ਸੌ ਗੁਣਾ ਵੱਧ ਰਫ਼ਤਾਰ ਨਾਲ ਗਰੋ ਕਰ ਰਹੇ ਹਾਂ। ਉਹ ਦਿਨ ਦੂਰ ਨਹੀਂ, ਇਹ ਜਿੱਤਾਂ ਹਾਰਾਂ ਚੱਲਦੀਆਂ ਰਹਿਣੀਆਂ, ਜਿੱਦਣ ਬਾਕੀ ਸੂਬਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਪਰਚਮ ਲਹਿਰਾਊਗਾ ਔਰ ਆਮ ਆਦਮੀ ਪਾਰਟੀ ਇੱਕ ਦਿਨ ਦੇਸ਼ 'ਚ ਰਾਜ ਕਰੂਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।